ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਸਾਰੇ ਭੈਣਾਂ ਤੇ ਭਰਾਵਾਂ ਦਾ ਸਵਾਗਤ ਕਰਦਾ ਹਾਂ। ਤੁਹਾਡੇ ਲਈ ਬਹੁਤ ਹੀ ਘੈਂਟ ਜ਼ਮੀਨ ਦਾ ਟੱਕ ਲੈ ਕੇ ਆਏ, ਜਿਹਦੇ ਵਿੱਚ ਤੁਸੀਂ 17 ਕਿੱਲੇ ਜ਼ਮੀਨ ਦੇਖੋਗੇ ਪੰਜਾਬ ਦੀ, ਬਹੁਤ ਹੀ ਘੱਟ ਰੇਟ ਦੇ ਵਿੱਚ। ਇਸ ਤੋਂ ਇਲਾਵਾ ਜਿਨ੍ਹਾਂ ਦੀ ਜ਼ਮੀਨ ਹੈ, ਇਹਨਾਂ ਦੀ ਇੱਕ ਆਪਣੇ ਕੋਲ ਗੱਡੀ ਵੀ ਆਈ ਹੈ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਗੱਡੀ ਹੈ ਬਾਈ, ਉਹ ਵੀ ਬਿਲਕੁਲ ਜਾਇਜ਼ ਰੇਟ 'ਚ ਸੇਲ ਕਰ ਰਹੇ ਨੇ। ਠੀਕ ਹੈ ਜੀ, ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ ਤੁਹਾਨੂੰ, ਨੰਬਰ, ਰੇਟ ਸਾਰਾ ਕੁਝ ਐਂਡ ਤੱਕ ਦੱਸ ਦਾਂਗੇ, ਏਰੀਆ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਟੁਕੜੇ ਦੀ ਕਿਸੇ ਦੀ ਐਡ ਕਰਵਾਉਣਾ ਚਾਹੁੰਦੇ ਹੋ, ਘਰ ਕੋਠੀ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ, ਖੇਤੀਬਾੜੀ ਸੰਦ ਦੀ ਕਿਸੇ ਦੀ ਵੀ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਸਾਡਾ WhatsApp number screen ਤੇ ਆ, ਦਿੱਤੇ ਨੰਬਰ ਤੇ ਸਾਨੂੰ ਸੰਪਰਕ ਕਰ ਸਕਦੇ ਹੋ। WhatsApp ਰਾਹੀਂ 5-6 ਫੋਟੋਆਂ, 8-9 ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ ਸਾਰੀ ਜਾਣਕਾਰੀ ਦੇ ਨਾਲ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਾ ਦਿਆਂਗੇ ਜੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡਾਂ ਵੀ ਕਰਦੇ ਹਾਂ। ਕਿਸੇ ਨੇ ਆਪਦੇ ਕੋਈ ਬੀ ਦਾ ਸੀਜ਼ਨ ਚੱਲਣ ਵਾਲਾ, ਬੀ ਦੀ ਐਡ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਅਸੀਂ ਉਹ ਵੀ ਕਰਦੇ ਹਾਂ। ਉਹਦੇ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਦਿੱਤੇ ਨੰਬਰ ਤੇ ਜੀ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੌਦਾ ਨਹੀਂ ਕਰ ਸਕਦੇ। ਸੌਦੇ ਵਾਲੇ ਵੀਰਾਂ ਦਾ ਜਿਹੜਾ ਮਾਲਕਾਂ ਦਾ ਨੰਬਰ ਆ, ਤੁਹਾਨੂੰ ਅੱਗੇ ਵੀਡੀਓ ਵਿੱਚ ਸ਼ੇਅਰ ਕਰ ਦਿਆਂਗੇ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ, ਵੀਡੀਓ ਕਰ ਲੈਂਦੇ ਹਾਂ ਸਟਾਰਟ। ਅੱਜ ਆਪਣੇ ਕੋਲੇ ਜਿਹੜੀ ਜ਼ਮੀਨ ਆਈ ਹੈ ਜੀ, 17 ਕਿੱਲੇ ਜ਼ਮੀਨ ਆਈ ਹੈ, ਬਹੁਤ ਸੋਹਣੀ ਵਧੀਆ ਜ਼ਮੀਨ ਆਈ ਹੈ ਜੀ ਤੇ ਚੰਗੀ ਵਾਹੀਯੋਗ ਜ਼ਮੀਨ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਪਾਣੀ ਦੇ ਸਾਧਨ ਵਜੋਂ ਮੋਟਰ ਕਨੈਕਸ਼ਨ ਦੇਖਣ ਨੂੰ ਮਿਲ ਜੂਗਾ ਜੀ। 17 ਕਿੱਲਿਆਂ ਦੇ ਵਿੱਚ ਮੋਟਰ ਕਨੈਕਸ਼ਨ ਦੇਖਣ ਨੂੰ ਮਿਲ ਜੂਗਾ। ਸਾਰੇ ਵਾਹਣ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ, ਸਾਰੇ ਕਿੱਲਿਆਂ ਦੇ ਤੱਕ ਜਾਣੀ ਕਿ ਨੱਕੇ ਪਹੁੰਚਾਏ ਗਏ ਨੇ ਜੀ, ਇਕੱਲੇ ਇਕੱਲੇ ਕਿੱਲੇ ਤੱਕ ਪਾਣੀ ਪਹੁੰਚਾਇਆ ਗਿਆ। ਰਾਹ ਪਹੀ ਦੀ ਗੱਲ ਕਰੀਏ ਤਾਂ ਦੋ ਕਰਮਾਂ ਦਾ ਖੁੱਲਾ ਡੁੱਲਾ ਰਾਹ ਹੈ ਬਾਈ ਜੀ ਤੁਹਾਨੂੰ, ਤੇ ਇਹ ਜ਼ਮੀਨ ਦੇ ਚਾਰੇ ਪਾਸੇ ਲੱਗਦਾ ਰਾਹ ਹੈ ਜਿਹੜਾ ਜ਼ਮੀਨ ਦੇ ਚਾਰੇ ਪਾਸੇ ਲੱਗਦਾ, ਜਾਣੀ ਕਿ ਤੁਹਾਨੂੰ ਰਾਹ ਪਹੀ ਦਾ ਕੋਈ ਰੌਲਾ ਨਹੀਂ ਹੈਗਾ ਜੀ। ਵਧੀਆ ਰਾਹ ਤੁਹਾਡੇ ਵਾਹਣ ਤੱਕ ਪਹੁੰਚਦਾ। ਇਹ ਜਿਹੜਾ ਵਾਹਣ ਹੈ ਬਾਈ ਜੀ, ਰੋਡ ਤੋਂ 4 ਕਿੱਲੇ ਪਿੱਛੇ ਹਟਵਾਂ, ਠੀਕ ਹੈ ਜੀ, ਜਾਣੀ ਕਿ ਰੋਡ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਮਾਰ ਨਹੀਂ ਹੈਗੀ, ਰਾਹ ਪਹੀ ਦਾ ਵੀ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਮੈਂ ਏਰੀਆ ਦੱਸ ਦਿੰਦਾ ਜੀ। ਏਰੀਆ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਸ਼ਾਮ 84 ਜਲੰਧਰ, ਠੀਕ ਹੈ ਜੀ। ਮੋਬਾਈਲ ਨੰਬਰ ਇਹਨਾਂ ਦਾ ਬਾਈ ਜੀ ਸਕਰੀਨ ਤੇ ਚਲਾ ਦਿੱਤਾ ਗਿਆ, ਜਿਹੜਾ ਗੱਡੀ ਤੇ ਨੰਬਰ ਚਲਾਵਾਂਗੇ ਉਹ ਵੀ ਇਹਨਾਂ ਦਾ ਬਾਈ, ਤੁਸੀਂ ਗੱਡੀ ਲਈ ਵੀ ਫੋਨ ਕਰ ਸਕਦੇ ਹੋ ਹਨਾ, ਜ਼ਮੀਨ ਲਈ ਵੀ ਕਰ ਸਕਦੇ ਹੋ। ਤੇ ਨੰਬਰ ਤੁਹਾਡੀ ਸਕਰੀਨ ਤੇ ਚਲਾ ਦਿੱਤਾ ਗਿਆ ਬਾਈ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਜਿਹੜੀ ਵੀਡੀਓ ਚੱਲ ਰਹੀ ਹੈ ਬਾਈ, ਇਹਨਾਂ ਦੇ ਖੇਤ ਦੀ ਚੱਲ ਰਹੀ ਹੈ, ਇਹ ਵੀ ਤੁਸੀਂ ਚੀਜ਼ ਚੈੱਕ ਕਰ ਸਕਦੇ ਹੋ। 17 ਕਿੱਲੇ ਜ਼ਮੀਨ ਆ ਤੇ ਵਿੱਚ ਪੱਕਾ ਮੋਟਰ ਕਨੈਕਸ਼ਨ ਆ, ਠੀਕ ਹੈ ਜੀ। ਅੰਡਰਗਰਾਉਂਡ ਸਾਰੇ ਵਾਹਣ ਵਿੱਚ ਪਾਈਪਲਾਈਨ ਹੈ, ਦੋ ਕਰਮਾਂ ਦਾ ਰਾਹ ਹੈ। ਤੇ ਹੁਣ ਕਰਦੇ ਹਾਂ ਆਪਾਂ ਰੇਟ ਦੀ ਗੱਲ। ਰੇਟ ਜਿਹੜਾ ਮੰਗਿਆ ਗਿਆ ਬਾਈ ਜੀ, ਮੈਂ ਤੁਹਾਨੂੰ ਸਟਾਰਟਿੰਗ ਹੀ ਦੱਸਿਆ ਜੀ, ਬਿਲਕੁਲ ਜਾਇਜ਼ 27 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। 27 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਜ਼ਮੀਨਾਂ ਦੇ ਰੇਟ ਬਹੁਤ ਉੱਚੇ ਨੇ, ਪਰ ਜਾਇਜ਼ ਜਿਹਾ ਰੇਟ ਆ ਬਾਈ ਜੀ, ਵਧੀਆ ਪੂਰਾ ਟੌਪ ਦਾ ਸੌਦਾ। ਆ ਗਈ ਬਾਈ ਜੀ ਇਹਨਾਂ ਦੀ nova ਗੱਡੀ, ਵੀਡੀਓ ਇਹਦੀ ਵੀ ਬਣਾ ਕੇ ਭੇਜੀ ਹੈ, ਚੈੱਕ ਕਰ ਸਕਦੇ ਹੋ ਬਾਈ ਜੀ। ਇਹਦੇ ਬਾਰੇ ਮੈਂ ਡਿਟੇਲ ਦੇ ਦਿਆਂ ਬਾਈ, nova ਗੱਡੀ ਆਈ ਹੈ ਆਪਣੇ ਕੋਲੇ, ਜਿਨ੍ਹਾਂ ਦਾ ਜ਼ਮੀਨ ਆ ਬਾਈ ਉਹਨਾਂ ਦੀ ਗੱਡੀ ਹੈ। ਕੱਲੀ ਗੱਡੀ ਵੀ ਲੈ ਸਕਦੇ ਹੋ, ਕੱਲੀ ਜ਼ਮੀਨ ਲੈ ਸਕਦੇ ਹੋ, ਕੋਈ ਐ ਨਹੀਂ ਹੈਗਾ ਵੀ ਜੇ ਅਸੀਂ ਗੱਡੀ ਦਿਖਾ ਰਹੇ ਨੇ ਤੇ ਵੀ ਨਾਲ ਹੀ ਲੈਣੀ ਪਊਗੀ। ਅੱਡੋ ਅੱਡ ਸੌਦਾ ਤੁਸੀਂ ਕਰ ਸਕਦੇ ਹੋ। ਜੇ ਗੱਡੀ ਪਸੰਦ ਆ ਤਾਂ ਗੱਡੀ ਲੈ ਲਿਓ, ਜ਼ਮੀਨ ਪਸੰਦ ਆ ਜ਼ਮੀਨ, ਦੋਨੇ ਚੀਜ਼ਾਂ ਪਸੰਦ ਆ ਉਹ ਤੁਹਾਡੀ ਸ਼ਰਤ ਆ।
14 ਮਾਡਲ ਹੈ ਜੀ, NOC ਦੇਣਗੇ ਬਾਈ ਜੀ। ਚੈੱਕ ਕਰ ਸਕਦੇ ਹੋ, ਗੱਡੀ ਬਿਲਕੁਲ ਸਾਫ਼ ਪਈ ਹੈ। ਰੇਟ ਦੀ ਗੱਲ ਕਰੀਏ ਤੇ 4,80,000 ਰੁਪਏ ਦੀ ਡਿਮਾਂਡ ਆ। ਬਾਈ ਹੋਰਾਂ ਨੇ ਸ਼ੀਸ਼ੇ ਦਿਖਾ ਦੇ ਬਾਈ ਜੀ, ਨਾਲ ਦੇ ਸ਼ੀਸ਼ੇ ਨੇ ਸਾਰੇ ਆ, ਚੈੱਕ ਕਰ ਸਕਦੇ ਹੋ ਤੁਸੀਂ, ਮਾਰਕੇ ਵਗੈਰਾ ਉਹਦੇ ਚੈੱਕ ਕਰ ਲਓ। ਰੇਟ 4,80,000 ਰੁਪਈਆ। ਸਿਲਵਰ ਕਲਰ ਹੈ ਜੀ। ਗੱਡੀ ਦੀ ਕੰਡੀਸ਼ਨ ਆ ਤੁਸੀਂ ਦੇਖ ਲਓ, ਬਹੁਤ ਵਧੀਆ ਪਈ ਹੈ। HR 26 number ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਠੀਕ ਹੈ ਜੀ, ਆਪਦੀ ਫੈਮਿਲੀ ਖਾਤਰ ਰੱਖੀ ਹੋਈ ਕਾਰ ਹੈ। ਨੰਬਰ ਸਕਰੀਨ ਤੇ ਮੈਂ ਚਲਾ ਦਿੱਤਾ ਬਾਈ, ਪਰ ਨੰਬਰ ਸੇਮ ਹੀ ਰਹੂਗਾ, ਗੱਲਬਾਤ ਕਰ ਲਿਓ ਬਾਈ ਜੀ। ਗੱਡੀ ਇਹ ਵੀ ਟੌਪ ਹੈ, ਵਾਹਣ ਦਾ ਸੌਦਾ ਵੀ ਜਿਹੜਾ ਉਹ ਵੀ ਟੌਪ ਹੈ। ਦੋਨੇ ਚੀਜ਼ਾਂ ਟੌਪ ਲੈ ਕੇ ਆਏ ਅੱਜ ਤੁਹਾਡੇ ਲਈ। ਤੇ ਆਪਾਂ ਅੱਜ ਦੋ ਹੀ ਐਡਾਂ ਰੱਖੀਆਂ ਨੇ, ਕਿਉਂਕਿ ਇਹ ਦੋਨੇ ਐਡਾਂ ਪੂਰੀਆਂ ਘੈਂਟ ਨੇ। ਠੀਕ ਹੈ ਜੀ, ਤਾਂ ਨੰਬਰ ਦੇ ਦਿੱਤਾ ਬਾਈ ਜੀ, ਸੰਪਰਕ ਕਰ ਲਿਓ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਿਓ। ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਸੌਦੇ ਨੇ ਵੀਡੀਓ ਦੇਖਣ ਲਈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਇਦਾਂ ਦੀ ਹੋਰ ਘੈਂਟ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ। ਅੱਜ ਦੀ ਵੀਡੀਓ ਸਿਰਫ ਇੰਨੀ ਹੀ, ਦਿਓ ਇਜਾਜ਼ਤ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ।